ਅੱਜ ਦੀ ਵੀਡੀਓ ਦੇਖ ਕੇ ਨਾ ਮਿੱਤਰੋ ਬਹੁਤ ਸੱਜਣ ਸਾਡੇ ਨਾਲ ਨਿਰਾਸ਼ ਹੋਣਗੇ। ਨਿਰਾਸ਼ ਕਿਉਂ ਹੋਣਗੇ? ਉਹ ਇਹ ਗੱਲ ਕਹਿਣਗੇ ਵੀ ਇਹ ਸੱਜਣ ਦੀ ਵੀਡੀਓ ਤੁਸੀਂ ਪਹਿਲਾਂ ਕਿਉਂ ਨਹੀਂ ਕੀਤੀ? ਕਿਉਂਕਿ ਸੀਜ਼ਨ ਹੈ ਜਿਹੜਾ ਨਾ ਕਣਕ ਦਾ, ਬਹੁਤ ਜਲਦੀ ਨਾਲ ਆ ਰਿਹਾ। ਅੱਜ ਨਾ ਤੁਹਾਡੇ ਵਾਸਤੇ ਬਹੁਤ ਘੈਂਟ ਘੈਂਟ ਟਰਾਲੀਆਂ ਲੈ ਕੇ ਆਏ ਆ ਤੇ ਜਿਹੜੀਆਂ ਟਰਾਲੀਆਂ ਬਹੁਤ ਵਾਜਬ ਰੇਟ ਦੇ ਵਿੱਚ ਬਣਨ ਵਾਲੀਆਂ ਨੇ। ਅੱਜ ਅਸੀਂ ਸੰਗਰੂਰ ਦੇ ਬਿਲਕੁਲ ਲਾਗੇ ਪਹੁੰਚੇ ਹੋਏ ਆ। ਅੱਜ ਬਾਈ ਖਾਨ ਦੀ ਨਾ ਆਪਾਂ ਵਰਕਸ਼ਾਪ ਤੇ ਪਹੁੰਚੇ ਹੋਏ ਆ। ਤੁਹਾਡੇ ਵਾਸਤੇ ਜਿੰਨੀਆਂ ਵੀ ਟਰਾਲੀਆਂ ਦਿਖਾਵਾਂਗੇ, ਕੱਲੀ ਕੱਲੀ ਟਰਾਲੀ ਦੀ ਡਿਟੇਲ ਦੱਸਾਂਗੇ ਵੀ ਲੋਹਾ ਕਿਹੜਾ ਲੱਗਿਆ ਹੋਇਆ, ਹਿੱਸਾ ਇਹਦੇ ਵਿੱਚ ਕਿਹੜਾ, ਕਿੰਨੇ ਨਟੀ ਹੱਬ ਦੇ ਵਿੱਚ ਇਹ ਟਰਾਲੀ ਹੈ, ਹੈਨਾ? ਤੇ ਵੀਡੀਓ ਨੂੰ ਐਂਡ ਤੱਕ ਦੇਖਿਓ, ਜੁੜੇ ਰਹੋ। ਬਾਈ ਹਰਮਨ ਆਪਣੇ ਨਾਲ ਹੈ ਤੇ ਪਹਿਲਾਂ ਆਪਾਂ ਸਵਾਗਤ ਕਰ ਲਈਏ। ਕੀ ਹਾਲ ਹਰਮਨ ਵੀਰੇ, ਠੀਕ ਹੋ?
ਵਧੀਆ ਵਧੀਆ।
ਤੇ ਆਪਣੇ ਲਈ ਟਰਾਲੀਆਂ ਤਾਂ ਮੇਰੇ ਹਿਸਾਬ ਨਾਲ ਜੇ ਗਿਣਤੀ ਕਰਨ ਲੱਗ ਜਾਈਏ ਕਾਫੀ ਜ਼ਿਆਦਾ ਨੇ।
20-25 ਹੋਣਗੇ ਜੀ।
20-25 ਹੋਣਗੇ, ਮੈਂ ਕਹਿੰਦਾ ਵੱਧ ਨਾ ਹੋਣ।
ਵੱਧ ਵੀ ਹੋ ਸਕਦੀਆਂ ਨੇ, ਮੋਟਾ ਅੰਦਾਜ਼ਾ।
ਹਾਂ, ਤੇ ਆਪਾਂ ਦੱਸਣੀ ਹੈ ਵੀਰੇ ਕੱਲੀ ਕੱਲੀ ਦੀ ਡਿਟੇਲ ਤੇ ਕੱਲੀ ਕੱਲੀ ਟਰਾਲੀ ਦਾ ਰੇਟ।
ਹਾਂਜੀ ਹਾਂਜੀ।
ਠੀਕ ਹੈ ਨਾ? ਸ਼ੁਰੂਆਤ ਆਪਾਂ ਕਿਹੜੀ ਤੋਂ ਕਰ ਦਈਏ?
ਇਹ ਤੋਂ ਕਰਦੇ ਜੀ।
ਉਹ ਕਿਵੇਂ ਖੜੀ ਹੈ?
ਇਹ ਵੀ ਵਿਕਾਊ ਹੈ ਜੀ, ਇਹ ਤੋਂ
ਇਹ ਵਿਕਾਊ ਆ, ਫਿਰ ਆਪਾਂ ਇਹ ਤੋਂ ਕਰਕੇ ਲੈ ਕੇ ਆਉਣੇ ਆ, ਹਨਾ?
ਇਹ ਤੋਂ ਆ ਜੀ। ਹਾਂਜੀ ਹਾਂਜੀ।
ਤੇ ਦੱਸਿਓ ਬਾਈ, ਕੀ ਸਾਈਜ਼ ਹੈ, ਕੀ ਗੱਲਬਾਤ ਹੈ ਇਹ?
ਇਹ ਆਪਣੀ 11 ਜੀ, 11 6.5।
11 6.5 ਹੈ।
ਹਾਂਜੀ, ਪੂਰੀ ਹੈਵੀ ਹੈ ਜੀ। ਮੋਟਾ ਜੈਕ ਹੈ ਜੀ ਇਹਦੇ।
ਠੀਕ ਹੈ ਜੀ।
ਹਿੱਸਾ 10 ਨਟਾ।
ਓਕੇ।
ਹਾਂਜੀ, ਡਾਲਾ ਤਿੰਨ ਫਾੜਾ ਜੀ ਇਹਦਾ।
ਇਹਨੂੰ ਪੇਂਟ ਕਿਹੜਾ ਵਰਤਿਆ ਹੋਇਆ ਵੀ ਮੈਨੂੰ ਐ ਦੱਸੋ।
ਪੇਂਟ ਹੈ ਜੀ ਇਹਨੂੰ 2K ਦਾ।
2K ਦਾ ਪੇਂਟ ਆ। ਧਰਮੇ, ਸਫਾਈ ਤਾਂ ਦੇਖ ਕਿੰਨੀ ਸੋਹਣੀ ਹੈ ਨਾ, ਸੋਨੇ ਲੀਕੇ ਵਾਲਾ ਰੰਗ ਹੈ ਟਰਾਲੀ ਦਾ।
ਹਾਂਜੀ।
ਤੇ ਬੈੱਡ ਦਾ ਕਿੰਨਾ ਉੱਚਾ ਤਿਆਰ ਆ ਬਾਈ?
ਬੈੱਡ ਤੇ 4 ਆ ਜੀ।
4 ਇੰਚ, ਓਕੇ। ਤੇ ਮੈਨੂੰ 4 ਫੁੱਟਾ।
ਹਾਂ ਜੀ।
ਤੇ ਮੈਨੂੰ ਇਹ ਦੱਸਿਓ, ਇਹ ਟਰਾਲੀ ਦੀ ਡਿਮਾਂਡ ਕੀ ਹੈ?
ਇਹਦਾ 170 ਹੈ ਜੀ।
1,70,000, ਜੈਕ ਵਾਲੀ ਟਰਾਲੀ ਹੈ, 11 6.5 ਸਾਈਜ਼ ਆ।
ਹਾਂਜੀ।
ਠੀਕ ਹੈ। ਤੇ ਜਿਹੜੀ ਆਹ ਖੜੀ ਆ, ਹੁਣ ਆਪਾਂ ਇਹ ਤੇ ਆਉਣੇ ਆ।
ਇਹ 16 ਜੀ, 16 7।
16 7 ਇਹਦਾ ਸਾਈਜ਼ ਹੈ।
ਹਾਂਜੀ।
ਪੇਂਟ ਸਾਰੇ ਨੂੰ ਲਗਭਗ 2K ਦੇ ਹੋਊ ਤੁਹਾਡਾ, ਹਨਾ?
ਇਹਦੇ ਸਟਿੱਕਰ ਲੱਗੇ ਹੋਏ ਨੇ ਜੀ।
ਆਹ ਹਥਿਆਰ ਹਥੂਰ ਆਪ ਸਾਰੇ ਨਾਲ ਦੇਣੇ ਆ?
ਹਾਂਜੀ ਹਾਂਜੀ, ਸਾਰਾ ਕੁਝ ਹਾਂਜੀ।
ਇਦਾਂ ਹੀ ਦੇਣੇ ਆ। ਧਰਮੇ, ਟਾਇਰ ਵੀ ਵਧੀਆ ਪਾਏ ਹੋਏ ਨੇ ਉਹਦੇ ਤਾਂ।
ਟਾਇਰ ਵਧੀਆ ਨਹੀਂ ਇਹਦੇ, 25-30 ਹਜ਼ਾਰ ਦੇ ਟਾਇਰ ਨੇ ਜੀ।
ਕੱਲੇ ਟਾਇਰ? ਓਕੇ। ਚਾਰੇ ਪਾਸੇ ਤੇ ਜਾਲੀ ਆ ਬਈ ਹੈ।
ਹਾਂਜੀ।
ਲੇਜ਼ਰ ਕਟਿੰਗ ਦੇ ਵਿੱਚ ਬੈੱਡ ਹੈ।
ਲੇਜ਼ਰ ਕਟਿੰਗ ਹੈ ਜੀ।
ਹੁੱਕ 4 ਇੰਚੀ ਆ।
ਵਧੀਆ, ਇਹਦੇ ਹੁੱਕ 4 ਇੰਚੀ ਹੈ ਜੀ। ਰੇਲ ਵਾਲਾ ਹਿੱਸਾ ਲੱਗਿਆ ਜੀ ਇਹਦੇ।
ਠੀਕ ਹੈ।
ਇਹ ਚ 29-30 ਕੁਇੰਟਲ ਵਜਨ ਹੋਊਗਾ ਜੀ।
ਓਕੇ, ਤੇ ਮਾਲ ਕਿਹੜਾ ਲੱਗਿਆ ਹੋਇਆ ਇਹਨੂੰ?
ਮਾਲ ਇਹਦੇ ਸੇਲ ਦਾ ਜੀ।
ਟਾਟਾ ਸੇਲ ਦਾ।
ਹਾਂਜੀ।
ਧਰਮੇ, ਸੇਲ ਦਾ ਮਾਲ ਹੈ।
ਪ੍ਰੋਪਰ ਸਟੈਂਪ ਹੈਗੀ ਜੀ ਸੇਲ।
ਨੀਚੋਂ ਡਬਲ ਜੈਕ ਦੇ ਵਿੱਚ ਆ ਬਈ ਹੈ।
ਹਾਂ ਜੀ।
10 ਇੰਚੀ ਗਾਡਰਾਂ ਦੇ ਵਿੱਚ ਹੈ।
ਹਾਂਜੀ ਹਾਂਜੀ।
ਤੇ ਮੈਨੂੰ ਜੇ ਇਹਦੀ ਗੱਲ ਕਰੀਏ ਵੀ ਕੀ ਡਿਮਾਂਡ ਹੈ?
ਫੁੱਲ ਹੈਵੀ ਹੈ ਜੀ। ਇਹ ਦੇ ਦਾਂਗੇ 3,10,000 ਦੀ।
3,10,000 ਦੀ, 10 ਤੋਂ ਉੱਪਰ ਲੋਟ ਜਾਂਦਾ ਹੁੰਦਾ ਕਈ ਵਾਰੀ।
ਕੋਈ ਨਹੀਂ, ਮਾਣ ਤਾਣ ਕਰਾਂਗੇ ਜੀ।
ਹਾਂ, ਜੇ ਇਹਦੀ ਗੱਲ ਕਰੀਏ ਵੀ ਇਹਦਾ ਕੀ ਸਾਈਜ਼ ਹੈ?
ਇਹ 14 7 ਹੈ ਜੀ।
14 7।
ਹਾਂਜੀ।
ਚਾਰੇ ਪਾਸੇ ਜਾਲੀ ਹੈ।
ਹਾਂਜੀ।
ਠੀਕ ਹੈ। ਤੇ ਸਿੰਗਲ ਜੈਕ ਚ ਕਿ ਡਬਲ ਚ ਹੋਏ?
ਇਹ ਸਿੰਗਲ ਜੈਕ ਚ ਜੀ।
ਇਹ ਸਿੰਗਲ ਜੈਕ ਚ ਹੈ। ਇਹ ਤੇ ਜੈਕ ਲਾਉਣ ਵਾਲਾ ਨਾਲੇ।
ਹਾਂਜੀ, ਜੈਕ ਲਾਉਣ ਵਾਲੇ ਨੇ ਜੀ।
ਤੇ ਜੇ ਗੱਲ ਕਰੀਏ ਡਿਮਾਂਡ ਦੀ ਬਈ?
ਡਿਮਾਂਡ ਇਹਦਾ 235 ਜੀ।
2,35,000। ਇਹਦਾ ਕੀ ਸਾਈਜ਼ ਹੋਊਗਾ?
ਇਹ ਵੀ 14 7 ਜੀ। ਇਹ 24 ਕੁਇੰਟਲ ਦੀ 2,45,000।
ਵੇਟ ਤਾਂ 24 ਕੁਇੰਟਲ।
ਹਾਂਜੀ।
2,45,000 ਰੇਟ ਹੈ। ਠੀਕ ਹੈ। ਤੇ ਜੇ ਇਹਦੀ ਗੱਲ ਕਰੀਏ ਜਿਹੜੀ ਆ ਖੜੀ ਹੈ?
ਇਹ ਵੀ 14 7 ਜੀ।
ਹਾਂ।
ਇਹ 2,50,000 ਦੀ, 25 ਕੁਇੰਟਲ ਵਜਨ ਇਹ ਚ। ਇਹ ਚ ਸੇਲ ਦੇ ਉੱਪਰ ਐਂਗਲ ਹੈ ਜੀ। ਮੋਟੀ ਐਂਗਲ ਲੱਗੀ ਹੈ ਜੀ।
ਠੀਕ ਹੈ, ਐਂਗਲ ਚ ਮੋਟੀ ਲੱਗੀ ਹੋਈ ਹੈ। ਇਹ ਚ ਬਾਕੀ ਤਰਪਾਲ ਵਾਲਾ ਬੈੱਡ ਵੀ ਲੱਗਿਆ ਹੋਇਆ ਹੈ।
ਹਾਂ ਜੀ, ਉਹ ਸਪੈਸ਼ਲ ਨਾਲ ਦਿੱਤਾ ਹੋਇਆ ਪਾਈਪ।
ਧਰਮੇ ਦੇ ਵੀਲ ਕੱਪ ਜੇ ਵੀ ਚੜੇ ਹੋਏ ਨੇ, ਉਹ ਆ ਦੇਖ ਲੈ।
ਉਹਦੇ ਸਟੀਲੀ ਵੀਲ ਕੱਪ ਵੀ ਚੜ੍ਹੇ ਹੋਏ ਨੇ। ਇਹਦਾ ਡਾਲਾ ਕਿੰਨੇ ਪਾਸੇ ਖੁੱਲਦਾ ਬਈ?
ਡਾਲਾ ਇਹਦਾ ਤਿੰਨ ਸਾਈਡ ਹੈ ਜੀ।
ਤਿੰਨ ਸਾਈਡ ਦਾ ਡਾਲਾ ਖੁੱਲਦਾ। ਲੈ ਸਫਾਈ ਚੈੱਕ ਕਰਾਈਂ ਡਾਲੇ ਦੀ, ਦੇਖ।
2K ਦਾ ਰੰਗ ਵੱਜਿਆ ਜੀ ਇਹਨੂੰ।
ਓਕੇ, ਆਹ ਦੇਖ ਲੈ, ਇਹਦੀ ਵੀ ਕਿਆ ਵੀ ਕਿੰਨੀ ਘੈਂਟ ਹੈ ਚਿੱਟੇ ਰੰਗ ਚ ਜਿਹੜੀ। ਇਹਦਾ ਕੀ ਸਾਈਜ਼ ਹੈ ਉਸਤਾਦ?
ਇਹ 13 ਜੀ।
ਓਕੇ, ਇਹ 13 ਫੁੱਟੀ ਟਰਾਲੀ ਹੈ।
13 7।
ਤੇ ਜੇ ਇਹਦਾ ਕਿੰਨਾ ਕੁ weight ਹੋਣਾ?
ਇਹਦਾ 21 ਤੋਂ 22 ਕੁਇੰਟਲ ਵਜਨ ਹੋਊਗਾ ਜੀ। ਰੇਲ ਦਾ ਹਿੱਸਾ ਲੱਗਿਆ ਹੋਇਆ ਇਹਦੇ, 10 ਨਟਾ।
ਓਕੇ, 10 ਨਟੀ ਹੱਬ ਚ ਆ।
ਹਾਂ ਜੀ, ਇਹ 2,35,000 ਦੀ ਦੇ ਦਾਂਗੇ ਜੀ।
2,35,000 ਦੀ ਟਰਾਲੀ ਹੈ।
ਹਾਂ ਜੀ।
ਤੇ ਆਹ ਖੜੀ ਹੈ ਰੈੱਡ ਕਲਰ ਜਿਹੜੀ?
ਇਹ 12 ਜੀ।
ਖੇਤੀ ਵਰਗਾ ਧੰਦਾ ਨਹੀਂ, ਬਾਪੂ ਵਰਗਾ ਬੰਦਾ ਨਹੀਂ। 12 ਫੁੱਟੀ ਹੈ ਇਹ?
ਹਾਂ ਜੀ।
ਬੈੱਡ ਇਹਦੇ ਹੋ ਕਿੰਨਾ, 3.5?
ਇਹ ਹੋਊਗਾ ਜੀ 3.5 ਹੋਊਗਾ।
3.5 ਹੋਊਗਾ, ਕਾਫੀ ਉੱਚਾ ਨਾ।
ਹਾਂ ਜੀ, ਹਾਂ ਜੀ।
ਤੇ ਜੇ ਇਹਦੀ ਗੱਲ ਕਰੀਏ ਵੀ ਇਹਦਾ ਕਿੰਨਾ ਕੁ ਵਜਨ ਹੋਣਾ?
ਇਹਦਾ ਵਜਨ ਹੋਊਗਾ ਜੀ 18.5 ਕੁਇੰਟਲ।
ਓਕੇ, ਰੇਟ ਕੀ ਹੈ ਇਹਦਾ?
ਰੇਟ ਇਹ ਦੇ ਦਾਂਗੇ 1.75 ਦੀ।
ਠੀਕ ਹੈ। ਤੇ ਇੱਕ ਆਹ ਖੜੀ ਹੈ ਇੱਧਰਲੇ ਪਾਸੇ, ਇਹਦੇ ਨਾਲ ਦੀ ਹੈ ਸੇਮ?
ਇਹ ਵੀ 12 ਜੀ, 12 6.5।
ਠੀਕ ਹੈ।
ਇਹ 'ਚ 20 ਕੁ ਕੁਇੰਟਲ ਵਜਨ ਹੋਊਗਾ ਜੀ।
ਠੀਕ ਹੈ।
10 ਨਟਾ ਹਿੱਸਾ ਲੱਗਾ ਇਹਨੂੰ, ਜਾਲੀ ਲੱਗੀ ਹੋਈ ਜੀ ਨਾਲ ਇਹਦੇ।
ਇਹ ਕਿੰਨੇ ਚ ਬਣੂ?
ਇਹ ਦੇ ਦਾਂਗੇ 1,85,000 ਦੀ।
1 ਲੱਖ ਤੇ 85 ਅੱਛਾ, ਆਹ ਟਰਾਲੀ ਵਿੱਚ ਕੱਟੀ ਆਪਾਂ ਨੇ?
ਸੇਲ ਦੀ ਐਂਗਲ ਹੈ। ਹਾਂ ਜੀ, ਇਹ ਪੁਰਾਣੀ ਹੈ ਜੀ। ਇਹਦੇ ਨਾਲ ਜਾਲ ਵੀ ਹੈਗਾ ਜੀ, ਬੈੱਡ ਹੈਗਾ ਇਹਦਾ।
ਠੀਕ ਹੈ।
ਹਾਂ ਜੀ।
ਇਹ ਵੀ ਜੈਕ ਵਾਲੀ ਹੈ, ਹੈਂ?
ਹਾਂ ਜੀ।
ਡਬਲ ਟਾਇਰਾਂ 'ਚ ਹੈ। ਤੇ ਇਹ ਜੇ ਇਹਦੀ ਗੱਲ ਕਰੀਏ, ਇਹ ਤਾਂ ਆਪਾਂ ਕਿੰਨੇ ਦੀ ਦਵਾਂਗੇ?
ਇਹ ਦੇ ਦਾਂਗੇ 1.35 40 ਦੀ।
1,35-40 ਹਜ਼ਾਰ ਦੀ ਆਹ ਟਰਾਲੀ ਬਣ ਜੂ। ਤੇ ਜਿਹੜੀ ਆਹ ਖੜੀ ਇੱਧਰਲੇ ਪਾਸੇ?
ਇਹ 11 6.5 ਜੀ। ਇਹ 17 ਕੁਇੰਟਲ ਵਜਨ ਹੋਊਗਾ ਜੀ ਇਹ ਚ।
ਠੀਕ ਹੈ।
ਹਾਂ ਜੀ।
ਰੇਟ ਕੀ ਰਹੂ ਇਹਦਾ?
ਇਹ ਦੇ ਦਾਂਗੇ ਜੀ 1.5 ਲੱਖ ਦੀ।
1.5 ਲੱਖ ਦੀ।
ਹਾਂ ਜੀ।
ਆਹ ਵਾਲੀ, ਆਹ ਵੀ ਵਿੱਚ ਕੱਟੀ ਹੋਈ ਹੈ?
ਹਾਂਜੀ, ਇਹ ਅੱਜ ਹੀ ਲਿਆਂਦੀ ਹੈ ਤਾਜੀ ਤਾਜੀ।
ਅੱਛਾ, ਲਿਆਂਦੀ ਹੈ।
ਹਾਂ ਜੀ।
ਜੈਕ ਵਾਲੀ ਹੈ ਯਾਰ, ਇਹ ਵੀ ਕੰਮ ਕੁੰਮ ਨੂੰ ਤਾਂ ਵਧੀਆ ਟਰਾਲੀ, ਉਹ ਹੈ ਵੀ ਖਾਸੀ ਆ ਨਾ ਇਹ?
ਹਾਂ ਜੀ।
ਮਜ਼ਬੂਤ ਆ ਸਰ, ਮੈਂ ਖਾਸੀ ਦੇਖਣ ਨੂੰ।
ਰੰਗ ਰੁੰਗੇ ਕਰਨ ਵਾਲੀ ਬਾਕੀ ਵਧੀਆ ਟਰਾਲੀ।
ਬੈੱਡ ਵੀ ਵਧੀਆ ਲੱਗਿਆ ਹੋਇਆ। ਇਹ ਕਿੰਨੇ ਕੁ ਦੀ ਦੇ ਦਾਂਗੇ ਜੇ ਕਿਸੇ ਭਰਾ ਨੇ ਇਹ ਲੈ ਜਾਣੀ ਹੋਵੇ?
ਇਹ ਦੇ ਦਾਂਗੇ 85 90 ਹਜ਼ਾਰ ਦੀ।
ਲੈ, 85 90 ਹਜ਼ਾਰ ਦੀ ਬਣ ਜੂ। ਤੇ ਆਹ ਵਾਲੀ ਵੀ?
ਇਹ 11 ਜੀ, ਆਹ 12।
12।
ਹਾਂ ਜੀ, ਸਿੱਧੀ ਹੁੱਕ ਚ। ਇਹ 24 ਕੁਇੰਟਲ ਦੀ ਟਰਾਲੀ ਹੈ ਜੀ।
ਉਸ 24 ਕੁਇੰਟਲ ਦੀ ਹੈ।
ਹਾਂ ਜੀ।
ਇਹ ਬਈ ਆਪਾਂ ਕਿੰਨੇ ਚ ਦਵਾਂਗੇ?
ਇਹ ਦੇ ਦਾਂਗੇ 1,95,000 ਦੀ।
1,95,000 ਦੀ।
ਹਾਂ ਜੀ, ਹੈਵੀ ਆ ਪੂਰੀ ਟਰਾਲੀ।
ਬਹੁਤ ਜ਼ਿਆਦਾ ਵਜਨ ਹੈ ਟਰਾਲੀ ਦਾ, ਟਰਾਲੀ ਦਾ ਖੜਾਅ ਵੀ ਦੱਸੀ ਜਾਂਦਾ, ਬਹੁਤ ਜ਼ਿਆਦਾ ਵਜਨ ਹੈ। ਵਿੱਚੋਂ ਵੀ ਸਾਫ਼ ਹੋਣੀ ਹੈ ਇਹ ਟਰਾਲੀ।
ਹਾਂ ਜੀ, ਹਾਂ, ਪੂਰੀ।
ਇਹ ਬਣੀ ਵੀ ਥੋੜੇ ਚਿਰ ਦੀ ਹੋਈ ਆ ਬਈ।
ਹਾਂ ਜੀ, ਥੋੜੇ ਚਿਰ ਦੀ, ਦਸ਼ਮੇਸ਼ ਵਾਲਿਆਂ ਦੀ ਬਣੀ ਹੋਈ।
ਹਾਂ, ਤੇ ਜਿਹੜੀ ਆਹ ਖੜੀ ਇੱਧਰ ਹਰੇ ਰੰਗ ਦੀ?
ਇਹ 11 6 ਆ, 12 6 ਹੈ ਜੀ ਇਹ।
ਅੱਛਾ, 12 6।
ਹਾਂ ਜੀ।
ਠੀਕ ਹੈ। ਇਹਦੇ ਆਹ ਜਾਲੀ ਜੁਲੀ ਸਾਈਡਾਂ ਵਾਲੀ?
ਇਹ ਨਾਲ ਹੀ ਆਈ ਇਹਦੇ ਜਾਲ।
ਇਹ ਨਹੀਂ, ਇਹਦੇ ਸਾਈਡਾਂ ਵਾਲੀ ਹੈਗੀ ਆ?
ਨਾ, ਨਾਲ ਲਾ ਕੇ ਦੇ ਦਾਂਗੇ, ਕੋਈ ਚੱਕਰ ਨਹੀਂ ਜੀ।
ਏਦਾਂ ਹੀ ਆਈ ਆ। ਅੱਛਾ, ਲਾ ਕੇ ਦੇ ਦਾਂਗੇ ਜੇ ਕੋਈ ਲਵਾਵੇ।
ਹਾਂ ਜੀ, ਹਾਂ।
ਤੇ ਇਹਦਾ ਆਪਾਂ ਕੀ ਮੰਗਦੇ ਆ ਫਿਰ?
ਇਹ ਦੇ ਦਾਂਗੇ 1,35,000 ਦੀ।
ਧਰਮ 1,35,000 ਦੀ। ਆਹ ਭੱਠੇ ਵਾਲੀ ਚਾਸੀ ਖੜੀ ਆ।
ਹਾਂ ਜੀ, ਭੱਠੇ ਵਾਲੀ ਚਾਸੀ ਹੈ ਜੀ ਇਹ। ਰੇਲ ਦਾ ਹਿੱਸਾ ਜੀ।
ਹਾਂ।
10 ਨਟਾ ਹੋਈ ਆਪਣਾ ਇਹ।
ਠੀਕ ਹੈ।
10 ਇੰਚੀ ਚਾਸੀ ਲੱਗੀ ਇਹਨੂੰ, ਨੀਵੀਂ ਹੁੱਕ ਚ ਹੈ। 12 ਹੀ ਇਹ, 12 6।
12 6।
ਹਾਂ ਜੀ।
ਇਹਦਾ ਕੀ ਰੇਟ ਆ ਵੀਰੇ?
ਇਹ ਦੇ ਦਾਂਗੇ 1.20 25 ਦੀ।
ਲੈ ਧਰਮ 1,20-25 ਹਜ਼ਾਰ ਦੀ ਇਹ ਬਣ ਜੂ।
ਹਾਂ ਜੀ।
ਤੇ ਆਹ ਖੜੀ ਇੱਧਰਲੇ ਪਾਸੇ ਇੱਕ ਹਰੇ ਜਿਹੇ ਕਲਰ ਚ।
ਇਹ ਵੀ 11 6.5 ਹੈ ਜੀ।
ਅੱਛਾ, 11 6.5 ਦਾ ਸਾਈਜ਼ ਆ।
ਇਹਦਾ ਵਜਨ ਕਿੰਨਾ ਕੁ ਹੋਣਾ
ਇਹ ਚ ਵੀ ਵਜਨ ਹੋਊਗਾ ਜੀ 17 ਕੁਇੰਟਲ।
ਓਕੇ।
2K ਦਾ ਪੇਂਟ ਵੱਜਿਆ ਜੀ, ਸੱਗੂ ਵਾਲਿਆਂ ਦੀ ਬਣੀ ਹੋਈ, ਭਵਾਨੀਗੜ੍ਹ ਦੀ ਫਰਮ ਹੈ ਜਿਹੜੀ ਆਪਣੀ ਸਪੈਸ਼ਲ ਉਹ। ਹਾਂ ਜੀ।
ਇਹਦਾ ਇਹ ਫਿਰ ਕਿੰਨੇ ਚ ਦੇਵਾਂਗੇ 1.5 ਲੱਖ ਦੀ?
ਇਹ ਵੀ 1.5 ਲੱਖ ਹੀ ਦੇ ਦਾਂਗੇ ਜੀ। ਜਾਲੀ ਜੂਲੀ ਲੱਗੀ ਹੋਈ ਵਧੀਆ ਤੇ।
ਠੀਕ ਹੈ।
10 ਇੰਚੀ।
ਆਹ ਬਿਨਾਂ ਰੰਗ ਤੋਂ ਹੈ?
ਹਾਂ, ਇਹ ਰੰਗ ਕਰਕੇ ਦਵਾਂਗੇ, ਗਾਹਕ ਨੇ ਜਿਹੜਾ ਰੰਗ ਕਰਾਉਣਾ ਹੋਵੇ ਮਨਪਸੰਦ ਦਾ ਕਰਕੇ ਦੇ ਦਾਂਗੇ ਜੀ।
ਹਾਂ, ਕਈ ਵਾਰ ਆਪਣੀ ਮਰਜ਼ੀ ਦਾ ਰੰਗ ਕਰਾਉਣਾ ਹੁੰਦਾ ਨਾ। ਇਹਦਾ ਸਾਈਜ਼ ਕੀ ਹੈ, 11?
11 6.5 ਜੀ।
ਠੀਕ ਹੈ। ਕਿੰਨਾ ਕੁ ਵਜਨ ਹੋਣਾ ਇਹਦਾ?
ਇਹ ਚ ਹੋਊਗਾ ਜੀ 19 ਕੁਇੰਟਲ ਵਜਨ।
ਇਹ ਚ ਆਪਾਂ ਜਾਲੀ ਜਾਲੀਆਂ ਤਾਂ ਕਿੰਨੇ ਚ ਦਵਾਂਗੇ ਆਪਾਂ ਇਹ?
ਪਲਾਜੋ ਕਟਿੰਗ ਵਾਲਾ। ਜਾਲੀ ਲਾ ਕੇ ਦਵਾਂਗੇ ਜੀ। ਇਹ ਦੇ ਦਾਂਗੇ 1,75,000 ਦੀ, ਪਲਾਜੋ ਕਟਿੰਗ ਵਾਲਾ ਬੈੱਡ ਹੈ ਜੀ।
ਹਾਂ।
ਵਧੀਆ ਮੋਟੀ ਐਂਗਲ ਲੱਗੀ ਹੈ ਜੀ।
ਓਕੇ।
ਹਿੱਸਾ ਮੋਟਾ ਇਹਦੇ।
ਠੀਕ ਹੈ।
10 ਨਟਾ ਹਿੱਸਾ ਜੀ।
ਇਹ ਰੰਗ ਰੁੰਗ ਕਰਕੇ ਦਵਾਂਗੇ ਆਪਾਂ?
ਹਾਂ ਜੀ, ਹਾਂ ਜੀ।
175 ਦੀ?
ਹਾਂਜੀ ਹਾਂਜੀ।
ਜਿਹੜੀ ਆਹ ਖੜੀ ਇੱਧਰ ਪਾਸੇ?
ਇਹ ਵੀ ਦੇ ਦਾਂਗੇ 1,50,000 ਦੀ।
ਠੀਕ ਹੈ, 1 ਲੱਖ, ਇਹ 11 6.5 ਆ ਜੀ।
ਹਾਂਜੀ, 11 6.5।
ਜਿਹੜੀ ਆਹ ਖੜੀ ਇੱਧਰ?
ਇਹ ਵੀ 11 6.5 ਜੀ, ਸਟਿੱਕਰਾਂ ਵਾਲੇ ਸਟਿੱਕਰ ਲੱਗੇ ਹੋਏ ਨੇ ਜੀ ਇਹਦੇ।
ਇਹ ਕਿੰਨੇ ਦੀ?
ਇਹ ਦੇ ਦਾਂਗੇ 1,55,000 ਦੀ।
ਠੀਕ ਹੈ। ਤੇ ਆਹ ਵਾਲੀ?
ਇਹ ਤੂੜੀ ਵਾਲੀ, ਟੋਪੀ ਵਾਲੀ, ਜਾਲ ਲੱਗਿਆ ਹੋਇਆ ਜੀ ਇਹਦੇ।
ਇਹ ਜਮਾਂ ਹੀ ਨਿਊ ਹੈ ਇਹ ਵੀ?
ਹਾਂ ਜੀ ਹਾਂ, ਨਵੀਂ ਜੀ। ਪਿੱਛੇ ਇਹਦੇ ਸਪੈਸ਼ਲ ਜਾਲ ਉਹਦੇ ਲੱਗਿਆ ਹੋਇਆ ਜੀ ਆਪਣਾ।
ਠੀਕ ਹੈ।
ਟਾਕੀਆਂ ਲੱਗੀਆਂ ਹੋਈਆਂ ਨੇ ਜੀ।
ਇਹਦੀ ਕੀ ਡਿਮਾਂਡ ਆ ਬਾਈ?
ਇਹ ਦੇ ਦਾਂਗੇ 1,35,000 ਦੀ।
1,35,000 ਦੇ ਵਿੱਚ।
ਹਾਂ ਜੀ।
ਤੇ ਜਿਹੜੀ ਆਹ ਖੜੀ ਹੈ ਇੱਧਰਲੇ ਪਾਸੇ?
ਇਹ 12 ਜੀ, 12 6, ਸਿੱਧੀ ਹੁੱਕ ਚ ਨਵੀਂ ਟਰਾਲੀ।
ਸਿੱਧੀ ਹੁੱਕ ਚ। ਇਹ ਸਿੰਗਲ ਟਾਇਰਾਂ ਚ ਹੀ ਹੋਊ?
ਹਾਂਜੀ, ਸਿੰਗਲ ਟਾਇਰੀ ਜੀ।
ਇਹਦੀ ਕੀ ਡਿਮਾਂਡ ਆ ਬਾਈ?
ਇਹ ਦੇ ਦਾਂਗੇ 1.35 ਦੀ।
1,35,000 ਦੀ ਇਹ ਬਣੂ। ਤੇ ਆਹ ਵਾਲੀ?
ਇਹ ਵੀ 11 6.5 ਜੀ। ਇਹ 1.5 ਲੱਖ ਹੀ ਦੇ ਦਾਂਗੇ ਜੀ, 10 ਇੰਚੀ ਚਾਸੀ ਚ ਜੀ।
ਹਾਂ।
10 ਨਟਾ ਇਹਨੂੰ ਆਹ ਲੱਗਿਆ ਜੀ, ਹਿੱਸਾ ਲੱਗਿਆ ਹੋਇਆ।
1.5 ਲੱਖ ਦੀ।
ਹਾਂ ਜੀ।
ਆਹ ਹਰੇ ਰੰਗ ਦੀ ਆਹ?
ਇਹ ਟਾਟਾ ਦੇ ਮਾਲ ਚ ਜੀ ਸਾਰੀ ਇਹ। ਕੰਪਲੀਟ।
ਠੀਕ ਹੈ।
ਇਹ 19 ਕੁਇੰਟਲ ਦੀ ਪਲਾਜੋ ਕਟਿੰਗ ਬੈੱਡ ਚ ਜੀ।
ਓਕੇ।
10 ਨਟਾ ਇਹਨੂੰ ਆਪਣੀ ਹੱਬ ਲੱਗੀ ਹੋਈ ਹੈ। 8 ਇੰਚੀ ਚਾਸੀ ਹੈ ਜੀ ਇਹਦੀ ਆਹ ਗਾਟਾ।
ਠੀਕ ਹੈ।
ਹਾਂ ਜੀ, ਵਧੀਆ ਮੋਟਾ ਜੈਕ ਲੱਗਿਆ ਹੋਇਆ।
ਰੇਟ ਕੀ ਰਹੂ ਇਹਦਾ?
ਇਹਨੂੰ ਦੇ ਦਾਂਗੇ 1,90,000 ਤੱਕ।
ਹਿੱਸਾ ਇਹਨੂੰ ਕਿਹੜਾ ਲੱਗਿਆ ਹੋਇਆ? ਚੌਰਸ?
ਹਾਂ ਜੀ, ਚੌਰਸ ਲੱਗਿਆ ਹੋਇਆ।
ਚੌਰਸ ਹਿੱਸਾ ਲੱਗਿਆ ਹੋਇਆ। ਤੇ ਜਿਹੜੀ ਆਹ ਖੜੀ ਹੈ ਇੱਧਰ?
ਇਹ ਦੇ ਦਾਂਗੇ ਜੀ, ਟਾਟਾ ਦੀ ਐਂਗਲ ਲੱਗੀ ਹੋਈ ਇਹਨੂੰ। 10 ਇੰਚੀ ਇਹਨੂੰ ਗੱਟ ਲੱਗਿਆ ਹੋਇਆ ਜੀ।
ਠੀਕ ਹੈ।
10 ਨਟ ਇਹਨੂੰ ਆਪਣਾ ਜੀ ਉਹ ਹੈ, ਵੀਲ ਕੱਪ ਲੱਗੇ ਹੋਏ ਨੇ। ਹਿੱਸੇ ਨੂੰ ਪਲਾਜੋ ਕਟਿੰਗ ਬੈੱਡ ਚ ਜੀ ਜਾਲ ਲੱਗਿਆ ਹੋਇਆ ਇਹਦੇ ਨਾਲ।
ਠੀਕ ਹੈ।
ਹਾਂ ਜੀ।
ਕੀ ਰੇਟ ਰਹੂ ਇਹਦਾ?
ਇਹ ਦੇ ਦਾਂਗੇ 1,65,000 ਦੀ।
1,65,000।
ਹਾਂ ਜੀ।
ਜਿਹੜੀ ਆਹ ਖੜੀ ਇੱਧਰ ਬਿਨਾਂ ਰੰਗ ਵਾਲੀ?
ਇਹ ਮਿੱਟੀ ਵਾਲੀ ਹੈ ਜੀ। ਸਪੈਸ਼ਲ ਮਿੱਟੀ ਵਾਸਤੇ ਬਣੀ ਹੋਈ ਹੈ।
ਠੀਕ ਹੈ।
ਹਾਂ ਜੀ।
ਇਹ ਡਬਲ ਟਾਇਰਾਂ 'ਚ ਹੀ ਦਵਾਂਗੇ ਆਪਾਂ ਇਹਨੂੰ?
ਹਾਂ ਜੀ ਹਾਂ, ਡਬਲ ਟਾਇਰ।
ਸਿੰਗਲ ਤਾਂ ਪਾ ਕੇ ਓਕੇ।
5 mm ਦਾ ਫਰਸ਼ ਲੱਗਿਆ ਜੀ ਇਹਨੂੰ। 20 ਕੁਇੰਟਲ ਵਜਨ ਹੋਊਗਾ ਜੀ ਇਹ ਚ। ਪੂਰੀ ਹੈਵੀ ਹੈ ਟਰਾਲੀ, ਮੋਟੀ ਹੁੱਕ ਲੱਗੀ ਹੈ ਜੀ।
ਠੀਕ ਹੈ। 4 ਇੰਚੀ
10 ਇੰਚੀ ਚਾਸੀ ਹੈ ਜੀ।
ਤੇ
ਡਬਲ ਹੁੱਕ ਹੈ ਜੀ ਸਪੈਸ਼ਲ ਇਹਦੇ ਵਾਸਤੇ।
ਤੇ ਜੇ ਚੌਰਸ ਹਿੱਸਾ ਨਾ?
ਹਾਂ ਜੀ ਹਾਂ, ਚੌਰਸ।
ਰੇਟ ਕੀ ਰਹੂਗਾ ਇਹਦਾ?
ਰੇਟ ਇਹ ਦੇ ਦਾਂਗੇ 1.90 ਦੀ।
1,90,000।
ਹਾਂ ਜੀ।
ਜਿਹੜੀ ਆਹ ਖੜੀ ਆ?
ਇਹ ਪੁਰਾਣੀ ਹੈ ਜੀ।
ਹਾਂ, ਇਹ ਵੇਚਤੀ ਕਿ ਵੇਚਣੀ ਹਾਲੇ?
ਇਹ ਵੇਚਤੀ ਜੀ।
ਅੱਛਾ, ਇਹ ਵੇਚਤੀ।
ਹਾਂ ਜੀ।
ਠੀਕ ਹੈ। ਤੇ ਆਪਣੀ ਲੋਕੇਸ਼ਨ ਕੀ ਪੈ ਜਾਂਦੀ ਹੈ ਵੀ? ਪਿੰਡ ਵਾਲੀਆਂ ਪੈ ਜਾਂਦਾ ਹੈ?
ਹਾਂ ਜੀ, ਭਿੰਡਰਾਂ ਰੋਡ ਤੇ।
ਇਹ ਭਿੰਡਰਾਂ ਵਾਲੀ? ਓਕੇ, ਇਹ ਰਸਤਾ ਭਿੰਡਰਾਂ ਨੂੰ ਚਲਾ ਜਾਂਦਾ?
ਨਾ, ਭਿੰਡਰਾਂ ਉਧਰ ਨੂੰ ਜੀ।
ਜਿਹੜਾ ਉਹ ਰਸਤਾ ਜਾਂਦਾ ਸਿੱਧਾ, ਠੀਕ ਹੈ।
ਬਾਲੀਆਂ ਦੇ ਐਂਟਰ ਹੁੰਦੇ ਸਾਰੀ ਜਿਹੜਾ ਆਪਣਾ ਸ਼ਮਸ਼ਾਨ ਘਾਟ ਆ, ਉਹਦੇ ਸਾਹਮਣੇ ਆਪਣਾ।
ਓਕੇ, ਸ਼ਮਸ਼ਾਨ ਘਾਟ ਦੇ ਬਿਲਕੁਲ ਸਾਹਮਣੇ ਮਤਲਬ ਆਪਣੀ ਇੱਧਰ ਨੂੰ ਸ਼ੋਰੂਮ ਆ ਜਾਂਦਾ।
ਹਾਂ ਜੀ, ਹਾਂ ਜੀ।
ਤੇ ਖਾਨ ਐਗਰੋ ਦੇ ਨਾਂ ਤੇ ਆਪਣਾ ਫਰਮ ਹੈ ਨਾ?
Khan agro works.
ਤੇ ਆਪਣਾ ਮੋਬਾਈਲ ਨੰਬਰ ਕਿੰਨਾ ਬਾਈ?
94633 29278।
ਓਕੇ। ਤੇ ਲੈ ਮਿੱਤਰੋ, ਕਰੋ ਸੰਪਰਕ। ਇਹ ਪਿੰਡ ਬਾਲੀਆਂ ਨਾ ਸੰਗਰੂਰ ਦੇ ਬਿਲਕੁਲ ਨੇੜੇ ਪੈ ਜਾਂਦਾ। ਬਹੁਤ ਭਰਾਵਾਂ ਨੂੰ ਨਾ ਭੁਲੇਖਾ ਲੱਗ ਜਾਂਦਾ, ਉਹ ਕੱਟੂ ਵਾਲੀਆਂ ਜਾ ਰਹਿੰਦੇ ਆ। ਕੱਟੂ ਵਾਲੀਆਂ ਇੱਥੋਂ ਤਾਂ 20-25 ਕਿਲੋਮੀਟਰ ਦੂਰ ਹੈ।
ਹਾਂ ਜੀ।
ਸੰਗਰੂਰ ਤੋਂ ਸਿਰਫ 5 ਕਿਲੋਮੀਟਰ ਦੂਰ ਆਉਣਾ ਤੁਸੀਂ, ਨਾਨਕਿਆਣਾ ਗੁਰੂ ਘਰ ਦੇ ਬਿਲਕੁਲ ਨੇੜੇ ਪੈ ਜਾਂਦਾ ਪਿੰਡ ਬਾਲੀਆਂ। ਤੇ ਨੰਬਰ ਬਾਈ ਆਪਾਂ ਚਲਾ ਵੀ ਦਿੱਤਾ ਡਿਸਕ੍ਰਿਪਸ਼ਨ ਦੇ ਵਿੱਚ। ਜੇ ਤੁਹਾਡੇ ਲਵੇ ਕੋਈ ਪੁਰਾਣੀ ਟਰਾਲੀ ਆਪਾਂ ਵਿੱਚ ਵੀ ਕੱਟ ਲਾਂਗੇ ਨਾ ਬਾਈ?
ਹਾਂ ਜੀ, ਕੱਟ ਲਾਂਗੇ ਜੀ।
ਜੇ ਕੋਈ ਖੇਤੀਬਾੜੀ ਦਾ ਹੋਰ ਸੰਦ ਹੋਵੇ, ਉਹ ਵੀ ਕੱਟ ਲਾਂਗੇ।
ਉਹ ਵੀ ਕੱਟ ਲਾਂਗੇ ਜੀ।
ਤੇ ਆਜੋ ਕਰਾਂ ਫਟਾਫਟ।